ਆ ਵਿਆਹਾਂ ਸ਼ਾਦੀਆਂ ਤੇ ਪੁੱਤਰਾਂ ਧੀਆਂ ਦੇ ਆਨੰਦ ਕਾਰਜ ਹੁੰਦੇ ਆ ਨਾ, ਕਈਆਂ ਨੂੰ ਇਸ ਗੱਲ ਦੀ ਸਮੱਸਿਆ ਹੁੰਦੀ ਵੀ ਇਹ ਵਿਆਹ ਕਰਨ ਤੇ ਇੱਕ ਵਾਰੀ ਸਾਡੇ ਕੋਲ ਆਉਣ, ਪੈਸੇ ਪੂਸੇ ਮੰਗਣ। ਜਦੋਂ ਅਸੀਂ ਵਿਆਹ ਜਿੱਦਾਂ ਮੁੱਛ ਨੂੰ ਇਦਾਂ ਕੁੰਡੀ ਕਰਕੇ ਵਿੱਚ ਘੁੰਮੀਏ ਨਾ, ਤੇ ਦੱਸੀਏ ਵੀ ਇਹ ਵਿਆਹ ਆਪ ਸੁੱਖ ਨਾਲ ਆਪਣੇ ਕੋਲ ਪੈਸੇ ਲਏ ਨਾ। ਇਹ ਆ ਜਿਹੜੇ ਆ ਚਮਚਮ ਨਹੀਂ ਲਾਈ ਇਹਨਾਂ ਨੇ, ਆ ਪਨੀਰ ਵਾਲੇ ਪਕੌੜੇ ਤੇ ਆਹ ਕੱਢੀਆਂ, ਸੁੱਖ ਨਾਲ ਆਪਣੀ ਕਿਰਪਾ। ਉਹ ਫਿਰ ਬੱਚੇ ਅੱਗਿਓਂ ਜਵਾਨ ਹੋ ਜਾਂਦੇ, ਉਹ ਕਹਿੰਦੇ, ਨਹੀਂ ਮੰਮੀ, ਆਪਾਂ ਆਪਣੇ ਹਿਸਾਬ ਨਾਲ ਕਰਨਾ, ਆਪਾਂ ਲੋੜ ਨਹੀਂ ਆਪਾਂ ਨੂੰ ਕਿਸੇ ਕੋਲ ਲੈਣ ਦੀ। ਹੁਣ ਉਹਨਾਂ ਕੋਲ ਪੁੱਛਿਆ ਨਹੀਂ, ਨਾ ਉਹਨਾਂ ਕੋਲ ਲਿਆ ਵਾ। ਹੁਣ ਉਹਨਾਂ ਦੇ ਮੂੰਹ ਸ਼ਿਮਲਾ ਮਿਰਚ ਵਰਗੇ ਹੋਏ ਪਏ ਆ। ਸਾਰੇ ਵਿਆਹ 'ਚ ਲੂਸੇ ਤੁਰੇ ਫਿਰਦੇ ਆ ਵੀ ਹਾਏ ਇਹ ਕੀ ਹੋ ਗਿਆ, ਹਾਏ ਇਹ ਕਿੱਦਾਂ ਵਿਆਹ ਕਰ ਲਿਆ ਇਹਨਾਂ ਨੇ, ਕਿੱਦਾਂ ਨੁਕਸ ਕੱਢੀਏ ਹੁਣ। ਕੁੰਤਰਬਾਜ਼ੀਆਂ, ਉਦਾਂ ਯਾਤਰਾਵਾਂ ਕਰਨੀਆਂ, ਕੋਈ ਹਜੂਰ ਸਾਹਿਬ ਨੂੰ ਟਰੱਕ ਲੈ ਕੇ ਤੁਰਿਆ ਫਿਰਦਾ, ਕੋਈ ਉੱਥੇ ਤੁਰਿਆ ਫਿਰਦਾ। ਯਾਤਰਾ ਕਰੋ ਅੰਦਰ ਦੀ, ਆਪਣੇ ਅੰਦਰ ਨੂੰ ਸਵਾਰੋ। ਜੇ ਕਿ ਉਹਦਾ ਕੋਈ ਪੁੱਤ ਧੀ ਤਰੱਕੀ ਕਰਦਾ ਤੇ ਅੰਦਰੋਂ ਖੁਸ਼ ਹੋ।